ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1997 ਦੀ ਜਿਹੜੀ ਸਰਕਾਰ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਹ ਸਰਕਾਰ ਦੇ ਵਿੱਚ ਜਾਂ ਇਹ ਕਹਿ ਲਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਰਹੂਮ ਉਹਨਾਂ ਨੂੰ ਕਹਾਂਗੇ ਉਹ ਉਸ ਵਕਤ ਤੀਜੀ ਵਾਰ ਮੁੱਖ ਮੰਤਰੀ ਬਣੇ ਨੇ 1997 ਦੀ ਗੱਲ ਕਰਦੇ ਹਾਂ ਤਾਂ ਉਸ ਵਕਤ ਜਿਹੜੀਆਂ ਪੰਜਾਬ ਦੀਆਂ ਨੌਕਰੀਆਂ ਸੀ ਸਰਕਾਰੀ ਉਹ ਵਿਕਣੀਆਂ ਸ਼ੁਰੂ ਹੋਈਆਂ ਨੇ ਸ੍ਰਿੰਦਰ ਕੌਰ ਬਾਦਲ ਨੇ 2 ਲੱਖ ਤੋਂ ਲੈ ਕੇ 50 ਲੱਖ ਰੁਪਏ ਤੱਕ ਸਰਕਾਰੀ ਨੌਕਰੀਆਂ ਦਾ ਲਿਆ ਤੇ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਵੇਚੀਆਂ ਗਈਆਂ ਜਿਹੜੀ ਮੈਂ ਅੱਜ ਗੱਲ ਕਰਨ ਲੱਗਾ ਮਾਮੇ ਤੇ ਭੂਆ ਦੇ ਮੁੰਡੇ ਦੀ ਇੱਕ ਸਟੋਰੀ ਕਹਿੰਦੇ ਸ੍ਰਿੰਦਰਕੌਰ ਬਾਦਲ ਦੇ ਨਾਲ ਗੱਲ ਹੋ ਗਈ ਕਿ ਸਾਨੂੰ ਆ ਨੌਕਰੀਆਂ ਦਵਾ ਦਿਓ ਉਪਰੰਦੇ 40 40 ਲੱਖ ਰੁਪਏ ਲੰਦ ਹੋ ਜਾਣੇ ਤੁਰਪੇ ਪੰਜਾਬ ਤੋਂ ਚੰਡੀਗੜ੍ਹ ਨੂੰ ਬੈਗਾਂ ਦੇ ਵਿੱਚ ਪਾ ਕੇ 40 40 ਲੱਖ ਰੁਪਏ ਜਦੋਂ ਕਹਿੰਦੇ ਸੰਗਰੂਰ ਟੱਪੇ ਗड्ढे ਵਿੱਚ ਤੇਲ ਮੁਕਣ ਲੱਗਾ ਸੀ ਤੇ ਉਹ ਦੋਨੋਂ ਨੌਜਵਾਨ ਮਾਮੇ ਪੂਆ ਦੇ ਮੁੰਡੇ ਕਹਿੰਦੇ ਤੇਲ ਪਾਉਣ ਵਾਸਤੇ ਪੈਸੇ ਕਿੱਥੋਂ ਲਈਏ 40 40 ਲੱਖ ਤਾਂ ਬੈਗਾਂ ਵਿੱਚ ਹੈ ਜੇਬ 'ਚ ਤਾਂ ਪੈਸਾ ਹੈ ਨਹੀਂ ਪੂਆ ਦਾ ਮੁੰਡਾ ਕਹਿੰਦਾ ਆਪਣੇ ਬੈਗਾਂ ਵਿੱਚ ਜਿਹੜਾ 40-40 ਲੱਖ ਰੁਪਈਆ ਪਾਇਆ ਹੋਇਆ 5-500 ਦੇ ਨੋਟਾਂ ਦੀਆਂ ਗੁੱਟੀਆਂ ਨੇ ਆਪਾਂ 2000 ਦਾ ਟਿਕਲੇ ਪਵਾੜਾ ਆਪਾਂ 1000-1000 ਰੁਪਈਆ ਦੋਨਾਂ ਬੈਗਾਂ ਵਿੱਚੋਂ ਦੋ-ਦੋ ਗੁੱਟੀਆਂ ਵਿੱਚੋਂ 5-500 ਦੇ ਦੋ-ਦੋ ਨੋਟ ਕੱਢ ਲੈਨੇ ਆ 1000-1000 ਰੁਪਈਆ ਕੱਢ ਲੈਨੇ ਇਦਾਂ ਹੀ ਕੀਤਾ ਕਹਿੰਦੇ ਇਹਨਾਂ ਨੇ 2000 ਰੁਪਇਆ ਦੋ ਬੈਗਾਂ ਚੋਂ ਕੱਢ ਲਿਆ ਤੇ ਗੱਡੀ 'ਤੇ ਤੇਲ ਪਵਾ ਲਿਆ ਜਦੋਂ ਕਹਿੰਦੇ ਚੰਡੀਗੜ੍ਹ ਪਹੁੰਚੇ ਕੋਠੀ ਵਿੱਚ ਤੇ ਬੀਬਾ ਸ੍ਰਿੰਦਰਕੌਰ ਬਾਦਲ ਨੂੰ ਕਿਹਾ ਕਿ ਬੀਬਾ ਜੀ ਆਹ ਲਓ 40-40 ਲੱਖ ਰੁਪਇਆ ਆ ਦੋ ਬੈਗ ਨੇ ਇਹ ਤੁਸੀਂ ਫੜੋ ਤੇ ਸਾਨੂੰ ਨੌਕਰੀਆਂ ਦੇ ਦਿਓ ਕਹਿੰਦੇ ਬੀਬਾ ਸ੍ਰਿੰਦਰਕੌਰ ਬਾਦਲ ਨੇ ਉਹ ਦੋਨੋਂ ਬੈਗ ਫੜਾਤੇ ਤੇ 10 ਮਿੰਟਾਂ ਬਾਅਦ ਕਹਿੰਦੇ ਦੋਨੋਂ ਬੈਗ ਲਿਆ ਕੇ ਉਹਨਾਂ ਨੇ ਬੈਂਚ ਤੇ ਰੱਖਤੇ ਬੀਬਾ ਸਰਿੰਦਰ ਕੌਰ ਬਾਦਲ ਕਹਿੰਦੀ ਇਹ ਦੋ ਬੈਗਾਂ ਦੇ ਵਿੱਚ 1000-1000 ਰੁਪਇਆ ਘਟ ਹੈ ਜਾਨੀ ਕਿ ਉਸ ਵਕਤ ਪੈਸੇ ਗਿਣਨ ਵਾਸਤੇ ਮਸ਼ੀਨਾ ਰੱਖੀਆਂ ਹੀ ਸੀ फटाफट ਗਿਣ ਲਏ ਤੇ ਜਦੋਂ ਜਿਹੜੀਆਂ ਕਾਪੀਆਂ ਚੋਂ ਦੋ-ਦੋ ਨੋਟ ਕੱਢੇ ਸੀ ਉਹ ਕੱਟਨੇ ਸੀਗੇ ਜਾਨੀ ਕਿ ਆ ਜਿਹੜੇ ਲੋਕ ਕਹਿੰਦੇ ਸੀ ਨਾ ਹੜਪੀੜਤਾਂ ਦੇ ਵਿੱਚ ਬਾਦਲਾ ਨੇ ਪੈਸਾ ਵੰਡਿਆ ਪਰਿਵਾਰ ਖੁੱਲ੍ਹੇ ਦਿਲ ਨਾਲ ਦਾਨਪੁਨ ਕਰ ਰਿਹਾ ਹੈ ਬਹੁਤ ਵੱਡਾ ਭਲੇਖ ਹੈ ਸਾਡੇ ਪੰਜਾਬ ਦੇ ਲੋਕਾਂ ਮੈਂ ਜਿਹੜੀ ਅੱਜ ਇਹ ਗੱਲ ਕਰਨ ਲੱਗਾ ਨਾ ਮਾਮੇ ਤੇ ਪੂਆ ਦੇ ਲੜਕੇ ਦੀ ਇਹ ਸਟੋਰੀ ਹੈ ਜੀ ਅਸਲੀਅਤ ਹੈ ਜਿਹੜੇ ਬੰਦੇ 40 ਲੱਖ ਚੋਂ 1000 ਰੁਪਇਆ ਘਟਾ ਨਹੀਂ ਸਕਦੇ ਬੈਗ ਬੈਂਚ ਤੇ ਲਿਆ ਕੇ ਰੱਖਦੇ ਕਿ ਇਹਨਾਂ ਵਿੱਚੋਂ 1000 1000 ਰੁਪਇਆ ਘਟਾ ਹੈ ਪੂਰਾ ਕਰੋ ਤੁਸੀਂ ਯਕੀਨ ਕਰ ਲਓਗੇ ਵੀ ਹੜਪੀੜਤਾਂ ਲਈ ਉਹ ਲੱਖਾਂ ਰੁਪਇਆ ਬਣ ਸਕਦੇ ਆ ਯਕੀਨ ਕਰ ਲਓ ਕੋਈ আচ্ছা ਜਿੰਨੀਆਂ ਵੀ ਨੌਕਰੀਆਂ ਪਰਿਵਾਰ ਬਾਅਦ ਦੇ ਵਿੱਚ ਜਣ ਕੇ ਬਾਦਲ ਪਰਿਵਾਰ ਨੇ ਵੰਡੀਆਂ ਨੇ ਪੰਜਾਬ ਦੇ ਲੋਕਾਂ ਨੂੰ ਉਹ 20 ਤੋਂ 50 ਲੱਖ ਰੁਪਇਆ ਲੈ ਕੇ ਵੰਡੀਆਂ ਇੱਕ ਵੀ ਨੌਕਰੀ ਇਹੋ ਜਿਹੀ ਨਹੀਂ ਹੈਗੀ ਜਿਹੜੀ ਕਿਸੇ ਨੂੰ ਫਿਰ ਦਿੱਤੀ ਹੋਵੇ ਠੀਕ ਹੈ ਜਿਵੇਂ ਕੁਝ ਐਸਸੀ ਕੋਟਾ ਹੈਗਾ ਬੀਸੀ ਕੋਟਾ ਹੈਗਾ ਜਾਂ ਅਫਸਰ ਸਾਹੀ ਦੀ ਕੋਈ ਨੇੜਤਾ ਸੀ ਕਿਸੇ ਨੂੰ ਨੌਕਰੀ ਮਿਲ ਗਈ ਹੋਵੇ ਮੈਂ ਇਹ ਨਹੀਂ ਕਹਿੰਦਾ ਪਰ ਜਿੰਨੀਆਂ ਨੌਕਰੀਆਂ ਇਹ ਬਾਦਲ ਪਰਿਵਾਰ ਨੇ ਵੰਡੀਆਂ ਨੇ ਨਾ ਉਹ ਪੈਸੇ ਲੈ ਕੇ ਵੰਡ ਗਾ ਤੇ ਲਾਸਟ ਵਿੱਚ ਅੰਤ ਪਤਾ ਕੀ ਹੋਇਆ ਸੀ ਵੀਵਾ ਸ੍ਰਿੰਦਰ ਕੌਰ ਬਾਦਲ ਦਾ ਕੈਂਸਰ ਹੋ ਗਿਆ ਸੀ ਜੀਵ ਕਟਣੀ ਪਈ ਕਹਿੰਦੇ ਤੇ ਇਹ ਵੀ ਤੁਹਾਨੂੰ ਮੈਂ ਦੱਸ ਦਿੰਨਾ ਵੀ ਜੇ ਡੀ ਬੀਬੀ ਨੇ 40-40 ਲੱਖ ਰੁਪਈਆ ਲੈ ਕੇ ਨੌਕਰੀਆਂ ਦਿੱਤੀਆਂ ਸੀ ਨਾ ਉਹਦੇ ਭੋਗ ਤੇ ਲੰਗਰ ਲਾਉਣ ਵਾਸਤੇ ਪ੍ਰਕਾਸ਼ ਸਿੰਘ ਬਾਦਲ ਨਾਲ ਸੁਖਵੀਰ ਬਾਦਲ ਕੋਲੇ ਪੈਸਾ ਨਹੀਂ ਸੀ ਕਿੱਥੋਂ ਗਿਆ ਲੰਗਰ ਸ਼੍ਰੋਮਣੀ ਕਮੇਟੀ ਚ ਤੇ ਹੁਣ ਜਿਹੜੇ ਕੜਮ ਚੌਧਰੀ ਪੇਜ ਬਣਾ ਬਣਾ ਕੇ ਵੀਡੀਓ ਪਾਉਂਦੇ ਨੇ ਨਾ ਕਿ ਬਾਦਲ ਨੇ ਤਾਂ ਖੁੱਲ ਤੇਲੀ ਨਾਲ ਪੈਸਾ ਵੰਡਿਆ ਸਵਾਲ ਹੀ ਪੈਦਾ ਨਹੀਂ ਹੁੰਦਾ ਇਹ ਸ਼੍ਰੋਮਣੀ ਕਮੇਟੀ ਦਾ ਪੈਸਾ ਸੀ ਵੰਡ ਰਹੇ ਨੇ ਬਰਬਾਦ ਕਰ ਰਹੇ ਨੇ ਅੱਛਾ ਸ਼ਕਬੀਰ ਬਾਦਲ ਰਾਜਨੀਤਿਕ ਨਹੀਂ ਉਹ बिजनेসম্যান ਹੈ ਉਹ ਕਿਉਂ ਕਹਿੰਦਾ ਬਾਰ-ਬਾਰ ਕਿ ਸਾਡੀ ਸਰਕਾਰ ਬਣੀ ਤਾਂ ਜਿੰਨੇ ਵੀ ਬੰਨ ਨੇ ਕੰਕਰੀਟ ਦੇ ਬਣਾ ਦੇਾਂਗੇ ਆ ਜਿਹੜਾ 20 30 ਲੱਖ ਰੁਪਇਆ ਬੰਡਿਆ ਸ਼ਮਨਿਕ ਕਮੇਟੀ ਦਾ ਉਹ ਕਿਉਂ ਬੰਡਿਆ ਉਹਨੂੰ ਪਤਾ ਹੈ ਜੀ ਵੀ ਇੱਕ ਵੀ ਮੌਕਾ ਮਿਲ ਗਿਆ ਕਿ ਇੱਕ ਵੀ ਮੌਕਾ ਮਿਲ ਗਿਆ ਨਾ ਤਾਂ 30 ਲੱਖ ਦਾ 30 ਹਜ਼ਾਰ ਕਰੋੜ ਬਣਾਉ। ਇਹ ਨਾਰਮਲ ਜੀ ਗੱਲ ਹੈ। ਪਰ ਸਾਡੇ ਜਿਹੜੇ ਨੀਲੀਆਂ ਪੱਗਾਂ ਵਾਲੇ ਨੇ ਇਹ ਲੁੱਟਖੁਟ ਕਰਕੇ ਇਹਨਾਂ ਨੇ ਆਪਣੇ ਘਰ ਤਾਂ ਭਰ ਲਏ ਤੇ ਦੂਜੇ ਖਤਮ ਕਰਦੇ। ਦੂਜੇ ਬਰਬਾਦ ਕਰਦੇ ਨਾਲ। ਅਕਲ ਸਾਨੂੰ ਨਹੀਂ। ਤੇ ਹੁਣ ਹੜਪੀੜਤਾਂ ਦੀ ਜਿਹੜੀ ਗੱਲ ਚੱਲ ਰਹੀ ਹੈ ਇਹਦੇ ਵਿੱਚ ਵੋਟਾਂ ਦੇ ਖਾਤਰ ਰੋਟੀਆਂ ਛੇਕਣ ਬਾਅਦ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਜਿਹੜੀ ਮੈਂ ਗੱਲ ਸੁਣਾਈ ਹੈ ਜੀ ਅੱਜ ਇਹ ਤੁਸੀਂ ਫੇਸਬੁੱਕ ਤੇ ਲੋਕਾਂ ਦੀਆਂ ਪੋਸਟਾਂ ਵੀ ਦੇਖ ਲਓਗੇ ਪਰ ਮੇਰਾ ਗੱਲ ਕਰਨ ਦਾ ਇੱਕ ਤਰੀਕਾ ਹੁੰਦਾ ਹੈ। ਮੈਂ ਗੱਲ ਸਿੱਧੀ ਸਾਦੀ ਤਾਂ ਕਰਦਾ ਹੁੰਨਾ ਵੀ ਜਿਹੜੇ ਆਮ ਲੋਕ ਜਿਹੜੇ ਕਹਿੰਦੇ ਇਸ ਤੱਕ ਸਕੂਲ ਦਾ ਬਾਰ ਵੀ ਨਹੀਂ ਕਦੇ ਦੇਖਿਆ ਉਹਨਾਂ ਨੂੰ ਸਮਝ ਆ ਜਾਂਦੀ ਹੈ। ਵੀ ਇਹ ਕੌਣ ਨੇ ਬਾਦਲ ਕੇ ਨਰੈਣੂ ਮਹੰਤ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕਰਤਾ ਮੈਂ ਤਾਂ ਇਦਾਂ ਗੱਲ ਕਰਦਾ ਕਈ ਕਹਿਣਗੇ ਬਾਬਾ ਜੀ ਤੁਸੀਂ ਅਣਪੜ੍ਹੋ ਜਾਂ ਪੜ੍ਹੇ ਲਿਖੇ ਹੋ ਜਿਹਨਾਂ ਨੂੰ ਪਤਾ ਹੈ ਮੇ ਬੂਟਾ ਸਿੰਘ ਕਿੰਨਾ ਕੁ ਪੜਿਆ ਲਿਖਿਆ ਉਹਨਾਂ ਨੂੰ ਪਤਾ ਹੈ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪਰ ਜਿਹੜੀ ਆ ਗੱਲ ਕਹੀ ਹੈ ਇਹ 100% ਸ਼ੋਰ ਹੈ ਯਾਨਕਿ ਪੱਕੀ ਹੈ ਵੀ ਬਾਦਲ ਪਰਿਵਾਰ ਨੇ ਇਦਾਂ ਕੀਤਾ ਕਿਸੇ ਨੇ ਪੈਸਾ ਆਪਣੇ ਕੋਲੋਂ ਨਹੀਂ ਵੰਡਿਆ ਇਹਨਾਂ ਕੋਲ ਉਸ ਵਕਤ ਵੀ ਮਸ਼ੀਨਾਂ ਰੱਖੀਆਂ ਸੀ ਪੈਸੇ ਗਿਣਨ ਵਾਸਤੇ ਰਿਸ਼ਬਤ ਦੇ ਪੈਸੇ ਗਿਣਨ ਵਾਸਤੇ ਤੇ ਅੱਜ ਵੀ ਸ਼੍ਰੋਮਣੀ ਕਮੇਟੀ ਕੋਲੇ ਉਹ ਮਸ਼ੀਨਾਂ ਨੇ ਬਾਦਲ ਦੇ ਘਰ ਵੀ ਪਈਆਂ ਨੇ ਇਹਨਾਂ ਦੇ ਕੋਲ ਵੀ ਪਈਆਂ ਨੇ ਇਹ ਪੈਸਾ ਪੁੱਠਾ ਸਿੱਧਾ ਲੱਗਿਆ ਹੋਇਆ ਲੋਕਾਂ ਨੂੰ ਵੰਡ ਦਿੰਦੇ ਨੇ ਤੇ ਨਾ ਕਿਦਾ ਹੁੰਦਾ ਨਰੈਣੂ ਮਹੰਤ ਬਾਦਲ ਪਰਿਵਾਰ ਦਾ بچਾਓ ਇਹਨਾਂ ਤੋਂ ਪੰਜਾਬ ਨੂੰ بچਾਓ ਇਹਨਾਂ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ